ਕੁਰਾਲੀ ਚੱਲ ਕਰਦੇ ਹਾਂ। ਹਾਂਜੀ, ਜਿਵੇਂ ਕਹਿੰਦੇ ਨੇ ਹਾਈ ਗਾਇਜ਼, ਐਂ ਕਰ ਦੋ ਜਿਵੇਂ ਕਿਵੇਂ ਕਹਿੰਦੇ ਨੇ hi guys, hello guys, ਕੀ ਹੈਲੋ ਗਾਇਜ਼, ਹੈਲੋ ਗਾਇਜ਼। ਗਾਇਜ਼ ਇਹ ਹੈਗਾ ਆਪਣਾ ਆੜੀ ਵੀ ਆ, ਆਪਣਾ ਭਤੀਜਾ ਵੀ ਆ, ਸਾਰਾ ਕੁਝ ਹੀ ਆ, ਮਿੱਤਰ ਵੀ ਆ ਆਪਣਾ। ਇਹਨੂੰ ਜਾਣਦੇ ਹੋ ਤੁਸੀਂ?
ਹਾਂਜੀ।
ਕਿਹੜਾ ਕਿਹੜਾ ਜਾਣਦਾ?
ਹਾਂਜੀ, ਮੋਮੋਸ ਖਾਧੇ ਨੂੰ ਪੁੱਛੋ।
ਮੋਮੋਸ ਖਾਧੇ, ਸਾਲੀ ਖਾਣ ਵਾਲੀ ਉਹ ਗੱਲ ਯਾਦ ਆ, ਹੋਰ ਨਹੀਂ ਕੋਈ ਗੱਲ ਯਾਦ। ਐ ਤੂੰ ਐ ਕਹਦੇ ਮੈਨੂੰ ਉੱਥੇ ਮਿਲੇ ਸੀ, ਬਸ ਅਸੀਂ ਮੋਮੋਸ ਖਾਧੇ ਦੇ ਲੈ, ਇਹਨੂੰ ਖਾਣ ਵਾਲੀ ਉਹ ਗੱਲ ਚੇਤੇ ਰਹਿੰਦੀ ਆ ਬਸ, ਹੈ ਨਾ? ਮੰਨਦਾ ਕਿ ਨਹੀਂ? ਤੇਰਾ ਨਾਂ ਕੀ ਸੀ? ਨਾਂ ਭੁੱਲ ਗਿਆ ਸੀ। ਗੁਰਪਾਰਸ। ਇਹ ਬਾਈ ਪਿਛਲੇ ਸਾਲ ਆਇਆ ਸੀਗਾ ਤੇ ਇੱਥੇ ਇੱਕ ਮੁੰਡਾ ਰਹਿੰਦਾ ਸਾਡਾ ਗੁਆਂਢੀ, ਉਹਨਾਂ ਦਾ ਰਿਸ਼ਤੇਦਾਰ ਆ ਇਹ, ਤੇ ਉਦੋਂ ਵਧੀਆ ਇਹਦਾ ਜੀ ਜੂ ਲੱਗਿਆ, ਸਾਡੇ ਕੋਲ ਆਇਆ। ਹੁਣ ਇਹ ਸਪੈਸ਼ਲ, ਕਿੰਨੀ ਦੇਰ ਹੋਈ ਸੀ ਉੱਥੇ ਆਏ ਨੂੰ ਘਰੇ? 2-3 ਘੰਟੇ ਹੋ ਗਏ। 2-3 ਘੰਟੇ ਬਾਅਦ ਲੱਗੀ ਹੋਈ ਤੱਤੋ ਮੱਚੀ ਵੀ ਦਬਾ ਦਬ ਚਾਚੇ ਵੱਲ ਗੇੜਾ ਕੱਢ ਕੇ ਆਵਾਂ।
ਮੈਂ ਬਸ ਬੈਠਾ ਥਾ, ਮੈਂ ਕਦ ਜਾਵਾਂ।
ਕਦ ਜਾਵਾਂ, ਲੈ ਲੈ। ਇਹ ਮਿੱਤਰ ਪਿਆਰ ਹੁੰਦਾ ਇਹ, ਐਵੇਂ ਨਹੀਂ, ਮੇਰੀ ਗੱਲ ਸੁਣ ਲਓ। ਚੱਲ ਆਹ ਤਾਂ ਮੇਰੇ ਕੋਲ ਰਹਿੰਦੇ ਨੇ, ਇਹ ਜੇ ਪਿਆਰ ਆ ਤਾਂ ਦੇਖ ਲੈ, ਇਹ ਤਾਂ ਬੰਦਾ ਬਾਹਰਲਾ, ਇਹ ਤਾਂ ਚੱਲ ਮੇਰੇ ਨੇੜੇ ਦੇ ਨੇ। ਇਹ ਬੰਦਾ ਕਹਿੰਦਾ ਮੈਨੂੰ ਆਏ ਨੂੰ ਹਜੇ 2.5 ਘੰਟੇ ਹੋ ਗਏ ਸੀ, ਪਰ ਮੈਨੂੰ ਐ ਸੀ ਵੀ ਮੈਂ ਕਦੋਂ ਜਾਵਾਂ ਚਾਚੇ ਕੋਲ। ਠੀਕ ਆ ਨਾ, ਗੱਲ ਪਿਆਰ ਦੀ ਹੈ, ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਤੁਹਾਨੂੰ ਵੀ ਅਗਲਾ ਪਿਆਰ ਕਰਦਾ। ਇਹ ਕਿੱਥੇ ਕੁਰਾਲੀ, ਕਿੱਥੇ ਇਹ ਦੂਜੀ ਵਾਰ ਮਿਲਿਆ ਮੈਨੂੰ, ਦੂਜੀ ਵਾਰ ਮਿਲਿਆ ਨਾ। ਹੋਰ ਵੀਡੀਓ ਤੇਰੀ ਦੇਖੀ ਫਿਰ ਸਾਰੇ ਜਣਿਆਂ ਨੇ, ਉਹ ਪੁੱਛਦੇ ਸੀ ਫਿਰ, ਹੈਂ? ਅੱਛਾ, ਸਾਰੇ ਹੀ ਪੁੱਛਦੇ ਸੀ। ਇਹ ਯਾਰ ਸੋਸ਼ਲ ਮੀਡੀਆ ਬਾਹਲੀ ਵਧੀਆ ਚੀਜ਼ ਹੈ ਨਾ, ਇਹਦੇ ਨਾਲ ਬੰਦੇ ਦੀ ਦੂਰ ਦੂਰ ਤੱਕ ਜਾਣ ਪਛਾਣ ਹੁੰਦੀ ਆ। ਵੀਡੀਓ ਦੇਖਦਾ ਨਾ ਸਾਰੀਆਂ ਸਾਡੀਆਂ, ਤੇਰੀ ਵੀਡੀਓ ਅੱਜ ਚਾੜ੍ਹ ਦੇਣੀ ਆ ਆਪਾਂ ਨੇ, ਠੀਕ ਆ? ਹੋਰ ਕਿੰਨਵੀਂ ਚ ਹੋ ਗਿਆ?
ਮੈਂ 9th।
9th। ਉੱਥੇ ਕਿਹੜੇ ਸਕੂਲ ਚ ਪੜ੍ਹਦਾ? ਸਰਕਾਰੀ ਚ? ਸਰਕਾਰੀ?
ਪ੍ਰਾਈਵੇਟ ਹੈ।
ਅੱਛਾ, ਖਾਲਸਾ ਪ੍ਰਾਈਵੇਟ ਸਕੂਲ ਹੈ। ਅੱਛਾ, ਇਹ ਖਾਲਸਾ ਦਾ ਨਾਂ ਰੱਖਦਾ ਹੋਣਾ ਨਾ। ਵੈਸੇ ਖਾਲਸਾ ਸਕੂਲ ਜ਼ਿਆਦਾਤਰ ਸਰਕਾਰੀ ਹੁੰਦਾ ਹੁੰਦਾ ਨਾ। ਨੌਵੀਂ ਚ ਹੈ। ਤੇ ਤੇਰਾ ਭਰਾ ਕਿੱਥੇ ਆ?
ਉਹਦਾ ਫਤਿਹਗੜ੍ਹ ਸਾਹਿਬ।
ਅੱਛਾ, ਨਹੀਂ ਆ ਤੇਰਾ ਰਿਸ਼ਤੇਦਾਰ ਇੱਥੇ ਵਾਲਾ?
ਤਰਨਵੀਰ।
ਫਤਿਹਗੜ੍ਹ ਸਾਹਿਬ ਕੀ ਕਰਦਾ?